ਵਗਦੀ ਨਦੀ ਹੈ ਕਿਨਾਰਾ ਤਾਂ ਖੁਰਨਾ, ਮਿੱਟੀ ਦੇ ਦੀਵੇ ਨੇ ਆਖਰ ਤਾਂ ਭੁਰਨਾ।
ਜਿਹੜੀ ਗੱਲ ਮੈਂ ਵੇਖੀ ਹੈ ਨਾ ਸ਼ਾਇਦ ਤੇ ਸੋਸ਼ਲ ਮੀਡੀਆ ਤੇ, ਲੋਕ ਸੱਚੀ ਗੱਲ ਦੀ ਕਦਰ ਕਰਦੇ ਆ।
ਹਾਂਜੀ ਹਾਂਜੀ
ਆਪਣੀਆਂ ਤਾਂ ਖੈਰ ਸਾਰੀਆਂ ਵੀਡੀਓ ਤੇ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਨਾਂ ਦਾ ਧੰਨਵਾਦ ਕਰਦੇ ਹਾਂ ਆਪਾਂ, ਬਹੁਤ ਜ਼ਿਆਦਾ ਸਾਥ ਦਿੱਤਾ।
ਹਾਂ
ਜਿਵੇਂ ਹੁਣ ਡਿੰਪੀ ਵਾਲੀ ਵੀਡੀਓ ਸੀਗੀ, ਇਹ 'ਚ ਮੈਨੂੰ ਅੱਸੀ ਪਚਾਸੀ ਫੋਨ ਆ ਗਿਆ, ਲੋਕ ਉਹਦੇ ਪਰਿਵਾਰ ਬਾਰੇ ਹੋਰ ਜਾਣਕਾਰੀ ਮੰਗਦੇ ਆ।
ਹਾਂਜੀ ਹਾਂ।
ਪਰਿਵਾਰ 'ਚ ਉਹਦੇ ਇੱਕ ਤਾਂ ਉਹਦੀ ਧਰਮ ਪਤਨੀ ਆ ਤੇ ਇੱਕ ਉਹਦਾ ਬੇਟਾ। ਜਿਹੜੇ ਉਹਦੇ ਮਾਮੇ ਦੇ ਪੁੱਤ ਆ ਨਾ, ਉਹ ਮਾਮੇ ਦੇ ਪੁੱਤ ਨਹੀਂ, ਉਹ ਡਿੰਪੀ ਦੇ ਭਰਾ ਹੀ ਆ। ਸ਼ੁਰੂ ਤੋਂ ਲੈ ਕੇ ਡਿੰਪੀ ਦੇ ਹਰੇਕ ਕੰਮ 'ਚ ਉਹ ਨਾਲ ਰਹੇ ਆ, ਚਾਹੇ ਡਿੰਪੀ ਦਾ ਕਾਰੋਬਾਰ ਹੋਵੇ, ਚਾਹੇ ਡਿੰਪੀ ਦਾ ਕੋਈ ਕੇਸ ਹੋਵੇ, ਪੱਪੂ ਵਰਗੇ, ਖੁਸ਼ ਵਰਗੇ ਰਾਜਗੜ੍ਹ ਕੁੱਬਿਆਂ ਤੋਂ। ਤਾਂ ਹੀ ਮੈਂ ਉਹ ਵੀਡੀਓ 'ਚ ਕਿਹਾ ਸੀ ਵੀ ਜੇ ਕਿਸੇ ਨੇ ਜਾਣਕਾਰੀ ਲੈਣੀ ਆ ਨਾ ਤੇ ਉਹਨਾਂ ਕੋਲੇ ਜਾਓ, ਜਾਂ ਉਹਦਾ ਕਜ਼ਨ ਆ ਲਾਲੀ, ਵੀ ਆਸੇ-ਪਾਸੇ ਜਾਣ ਦਾ ਫਾਇਦਾ ਨਹੀਂ। ਉਹ ਬੰਦਿਆਂ ਨੇ ਬਹੁਤ ਸਾਥ ਦਿੱਤਾ, ਜਾਣੀ ਕਿ ਉਹਦੀ ਜ਼ਮੀਨ ਜਾਇਦਾਦ ਉਹੀ ਸਾਂਭਦੇ ਆ ਪੱਪੂ ਵਰਗੇ। ਤੇ ਉਹ ਜਿਹੜੀ ਵੱਡੀ ਖਾਸੀਅਤ ਸੀ ਡਿੰਪੀ 'ਚ, ਉਹ ਨਸ਼ਾ ਨਹੀਂ ਕੀਤਾ ਬੰਦੇ ਨੇ ਜ਼ਿੰਦਗੀ 'ਚ। ਜਿਹੜੇ ਆਪਣੀ ਨੌਜਵਾਨ ਪੀੜ੍ਹੀ ਨੂੰ ਸੇਧ ਵੀ ਮਿਲੂਗੀ, ਉਹਨੇ ਨਸ਼ਾ ਨਹੀਂ ਟੱਚ ਕੀਤਾ ਬੰਦੇ ਨੇ। ਤੇ ਜਿਹੜੀ ਸਭ ਤੋਂ ਵਧੀਆ ਗੱਲ ਲੱਗਦੀ ਸੀ ਲੋਕਾਂ ਨੂੰ ਉਹਦੀ ਜਾਂ ਆਪਾਂ ਨੂੰ, ਉਹਨੇ ਜਿਹੜੀ ਗੱਲ ਜ਼ਿਆਦਾ ਵਧੀਆ ਲੱਗਦੀ ਹੈ, ਸਿੱਖੀ ਸਰੂਪ ਉਹਨੇ ਆਪਦਾ ਕਾਇਮ ਰੱਖਿਆ, ਕਿਉਂਕਿ ਉਹਨੂੰ ਫਰਾਰ ਵੀ ਰਹਿਣਾ ਪਿਆ, ਕਾਫੀ ਟਾਈਮ ਭਗੌੜਾ ਰਿਹਾ ਉਹ। ਵੱਧ ਤੋਂ ਵੱਧ ਦਾੜ੍ਹੀ ਦੀ ਗੁੱਟੀ ਕਰ ਲੈਂਦਾ ਸੀ ਉਹ, ਦਾੜਾ ਪ੍ਰਕਾਸ਼ ਕਰਦਾ ਸੀ ਨਾ, ਵੱਧ ਤੋਂ ਵੱਧ ਉਹ ਰੂਹ ਪੋਸ਼ ਹੋਣ ਵਾਸਤੇ ਦਾੜ੍ਹੀ ਦੀ ਗੁੱਟੀ ਕਰ ਲਈ ਉਹਨੇ। ਇਹ ਨਹੀਂ ਵੀ ਉਹਨੇ ਕੋਈ ਦਾੜ੍ਹੀ ਨੂੰ ਕੈਂਚੀ ਲਵਾਤੀ ਹੋਊ ਜਾਂ ਅਖੀਰ ਤੱਕ ਮਰਨ ਤੱਕ ਵਾਲਾਂ ਨੂੰ ਕੈਂਚੀ ਲਵਾਤੀ ਹੋਊ। ਸਿੱਖੀ ਸਰੂਪ ਨੂੰ ਪਿਆਰ ਕਰਨ ਵਾਲਾ ਬੰਦਾ ਸੀ। ਤੇ ਇੱਕ ਅਸਲੇ ਦਾ ਸ਼ੌਂਕੀ ਸੀਗਾ ਉਹ। ਅਸਲਾ ਤਾਂ ਨਾ ਸਾਡੇ ਲੋਕਾਂ ਨੇ ਨਵੇਂ ਤੋਂ ਨਵਾਂ ਵੇਂਹਦੇ ਸੀ ਉਹਦੇ ਕੋਲੇ। ਜਦੋਂ ਉਹ ਉਨਾਨਵੇਂ ਨੱਬੇ ਚ ਵੋਟਾਂ 'ਚ ਉੱਠਿਆ ਸਿਮਰਜੀਤ ਮਾਨ ਨਾਲੋਂ, ਤੇ ਲੋਕਾਂ ਨੇ ਸਾਡੇ ਇਲਾਕੇ ਦਾ ਨੇ ਇਹੋ ਜਿਹਾ ਅਸਲਾ ਵੇਖਿਆ ਜਿਹੜਾ ਉਹਨਾਂ ਨੇ ਕਦੇ ਵੇਖਿਆ ਹੀ ਨਹੀਂ ਸੀ। ਉਹਦੇ ਨਾਲ ਆਪਦੇ ਨਿੱਜੀ ਗਨਮੈਨ ਹੁੰਦੇ ਸੀ ਪੰਦਰਾਂ ਸੋਲਾਂ, ਤੇ ਭਾਂਤ ਭਾਂਤ ਤਰ੍ਹਾਂ ਦਾ ਅਸਲਾ ਹੁੰਦਾ ਸੀ ਉਹਦੇ ਕੋਲ। ਦੋਸਤ ਯੂਪੀ ਚੋਂ, ਬਿਹਾਰ ਚੋਂ, ਸਾਰੀਆਂ ਸਟੇਟਾਂ ਚੋਂ ਆਏ ਹੋਏ ਸੀ, ਪਰ ਜ਼ਿਆਦੇ ਲੋਕ ਅਸਲਾ ਵੇਖ ਕੇ ਹੈਰਾਨ ਰਹਿ ਜਾਂਦੇ ਸੀ, ਐਡਾ ਸੋਹਣਾ ਅਸਲਾ ਹੁੰਦਾ ਸੀ। ਆਹ ਮੌਜਰ ਮਾਜਰ ਕਾਰਬਾਈਨਾਂ ਦਾ ਸਾਡੇ ਲੋਕਾਂ ਨੂੰ ਉਦੋਂ ਪਤਾ ਲੱਗਿਆ ਨਹੀਂ, ਲੋਕਾਂ ਨੂੰ ਤਾਂ ਸਾਰੇ ਬੰਦੂਕਾਂ ਇੱਕੋ ਜਿਹੀਆਂ ਲੱਗਦੀਆਂ ਹੁੰਦੀਆਂ ਸੀ। ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ ਆ, ਇੱਕ ਮੁੰਡਾ ਨਾ ਮਨਜੀਤ ਹੁੰਦਾ ਸੀਗਾ ਕੋਟਕਪੂਰੇ ਤੋਂ, ਕੋਟਕਪੂਰੇ ਦੇ ਨਾ ਕੋਈ ਕੋਠੇ ਆ, ਉਹ ਕੋਠਿਆਂ 'ਚ ਰਹਿੰਦਾ ਮੁੰਡਾ ਮਨਜੀਤ। ਉਹ ਡਿੰਪੀ ਦੇ ਲਗਭਗ ਨਾਲ ਹੀ ਰਿਹਾ, ਡਿੰਪੀ ਦੀਆਂ ਵੋਟਾਂ ਵੇਲੇ ਵੀ, ਬਾਅਦ 'ਚ ਵੀ, ਹੁਣ ਵੀ ਮੈਂ ਕਈ ਵਾਰੀ ਉਹਨੂੰ ਕੋਟਕਪੂਰੇ ਵੇਖਿਆ। ਜੇ ਕਿਸੇ ਪੱਤਰਕਾਰ ਨੇ ਡਿੰਪੀ ਬਾਰੇ ਜਾਣਨਾ ਤੇ ਉਹਦੇ ਕੋਠੇ ਆ ਕੋਈ ਕੋਟਕਪੂਰੇ ਦੇ ਨੇੜੇ, ਮੈਂ ਭੁੱਲ ਗਿਆ।
ਉਹ ਤੋਂ ਪਤਾ ਕਰਨ। ਤੇ ਬਾਕੀ ਜ਼ਿਆਦਾ ਜਾਣਕਾਰੀ ਮੈਂ ਤੁਹਾਨੂੰ ਦੱਸਿਆ ਵੀ ਉਹਦੇ ਮਾਮੇ ਦੇ ਪੁੱਤ ਨਹੀਂ, ਉਹਦੇ ਭਰਾ ਹੀ ਆ। ਸਾਰਾ ਕਾਰੋਬਾਰ ਹੀ ਜੋ ਡਿੰਪੀ ਜੇਲ੍ਹ 'ਚ ਸੀਗਾ ਜਾਂ ਭਗੌੜਾ ਸੀ, ਉਹਦੇ ਮਾਮੇ ਦੇ ਪੁੱਤ ਸਾਂਭਦੇ ਰਹੇ ਆ, ਖੁਸ਼ ਵਰਗੇ ਤੇ ਪੱਪੂ ਵਰਗੇ। ਜੇ ਜਾਣਕਾਰੀ ਲੈਣੀ ਆ ਤੇ ਉਹਨਾਂ ਕੋਲੇ ਜਾਓ। ਤੇ ਬਾਕੀ ਹੋਰ ਲੋਕਾਂ ਨੇ ਪਰਿਵਾਰ 'ਚ ਪੁੱਛਿਆ ਸੀ, ਪਰਿਵਾਰ 'ਚ ਮੈਂ ਦੱਸਤਾ ਵੀ ਉਹਦੇ ਜਿਹੜੇ ਮਾਮੇ ਦੇ ਪੁੱਤ ਆ ਉਹ ਉਹਦੇ ਭਰਾ ਹੀ ਸਮਝੋ, ਤੇ ਇੱਕ ਲਾਲੀ ਬਰਾੜ ਆ, ਉਹ ਉਹਦਾ ਕਜ਼ਨ ਆ, ਤੇ ਉਹਦਾ ਬੇਟਾ ਪਤਾ ਨਹੀਂ ਕਿੱਥੇ ਹੁੰਦਾ ਅੱਜ ਕੱਲ੍ਹ, ਹੋ ਸਕਦਾ ਚੰਡੀਗੜ੍ਹ ਰਹਿੰਦਾ ਹੋਵੇ, ਕਿ ਵੇਖਿਆ ਨਹੀਂ ਕਈ ਸਾਲਾਂ ਤੋਂ। ਛੋਟਾ ਹੁੰਦਾ ਤਾਂ ਮੈਂ ਉਹਦਾ ਬੇਟਾ ਇੱਥੇ ਫਿਰਦਾ ਵੇਖਿਆ। ਉਹਦੇ ਘਰ ਦੀ ਵੀਡੀਓ ਪਾਵਾਂਗੇ ਆਪਾਂ, ਉਹਦਾ ਘਰ ਹੈਗਾ ਬਹੁਤ ਵੱਡਾ ਘਰ ਚੰਦਭਾਨ 'ਚ। ਤੇ ਆਹੀ ਦੋ ਚਾਰ ਗੱਲਾਂ ਸੀ ਉਹਦੇ ਬਾਰੇ ਜਿਹੜੀਆਂ ਉਹ ਵੀਡੀਓ 'ਚ ਰਹਿ ਗਈਆਂ। ਇੱਕ ਤਾਂ ਨਸ਼ਾ ਨਹੀਂ ਕਰਦਾ ਸੀ ਉਹ, ਇੱਕ ਉਹਨੇ ਸਿੱਖੀ ਸਰੂਪ ਆਪਦਾ ਸਿੱਖੀ ਸਰੂਪ ਉਹਨੇ ਅਖੀਰ ਤੱਕ ਕਾਇਮ ਰੱਖਿਆ, ਨਾ ਤਾਂ ਦਾੜੀ ਨੂੰ ਕੈਂਚੀ ਲਵਾਈ, ਨਾ ਵਾਲਾਂ ਨੂੰ ਕੈਂਚੀ ਲਵਾਈ, ਚਾਹੇ ਉਹਨੂੰ ਰੂਪੋਸ਼ ਵੀ ਹੋਣਾ ਪਿਆ। ਇੱਕ ਜਿਹੜੀ ਗੱਲ ਡਿੰਪੀ ਬਾਰੇ ਪ੍ਰਚਲਿਤ ਆ, ਉਹ ਦਲੇਰ ਬਹੁਤ ਜ਼ਿਆਦਾ ਸੀਗਾ। ਕਿਹੜਾ ਨਾ ਜਗਮੀਤ ਬਰਾੜ ਉਹਦੇ ਭੋਗ ਤੇ ਦੱਸਦਾ ਸੀ। ਜਗਮੀਤ ਬਰਾੜ ਜਗਮੀਤ ਬਰਾੜ ਜਿਹੜਾ ਆਪਣਾ ਲੀਡਰ ਆ, ਹੁਣ ਤਾਂ ਅਕਾਲੀ ਦਲ ਚ ਆ, ਉਹ ਪੁਰਾਣਾ ਲੀਡਰ ਆ। ਉਹ ਕਹਿੰਦਾ ਮੈਂ ਵੋਟਾਂ ਦੇ ਪ੍ਰਚਾਰ ਵਾਸਤੇ ਆਇਆ ਤੇ ਡਿੰਪੀ ਕਰਦਾ ਸੀ ਮੇਰੀ ਮਦਦ, ਤੇ ਕਹਿੰਦਾ ਅਸੀਂ ਇਕੱਠੇ ਖੜੇ ਤੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹਦੇ ਮੌਜਰ ਟੰਗਿਆ ਵਾ ਸੀਗਾ ਡੱਬ 'ਚ, ਪਤਾ ਨਹੀਂ ਕਿਹੜੇ ਤਰੀਕੇ ਨਾਲ ਮੌਜਰ ਆਪਦੀ ਆਪ ਚੱਲਿਆ ਤੇ ਗੋਲੀ ਸਿੱਧੀ ਜਾ ਕੇ ਕਹਿੰਦਾ ਜਰਸੀ 'ਚ ਵੱਜੀ। ਤੇ ਕਹਿੰਦਾ ਮੈਂ ਇਹਦੇ ਚਿਹਰੇ ਨਹੀਂ ਦੇਖਿਆ, ਕਹਿੰਦਾ ਉਹਦੇ ਚਿਹਰੇ ਤੇ ਕੋਈ ਵੀ ਡਰ ਵਾਲਾ ਪ੍ਰਭਾਵ ਜਾਂ ਹੈਰਾਨੀ ਵਾਲਾ ਪ੍ਰਭਾਵ ਨਹੀਂ ਸੀ। ਕਹਿੰਦਾ ਉੱਥੋਂ ਮੈਨੂੰ ਪਤਾ ਲੱਗਿਆ ਵੀ ਯਾਰ ਜੱਟ ਦਲੇਰ ਕਿੰਨਾ ਇਹ, ਵੀ ਇਹਨੂੰ ਕੋਈ ਇਹਦੇ ਕੋਲੋਂ ਗੋਲੀ ਚੱਲ ਗਈ ਡੱਬ ਚੋਂ ਮੌਜਰ ਦੀ, ਜਾ ਕੇ ਜਰਸੀ 'ਚ ਵੱਜੀ, ਬੰਦੇ ਦੇ ਚਿਹਰੇ ਤੇ ਡਰ ਹੀ ਕੋਈ ਨਹੀਂ। ਸੋ ਇਹੋ ਜਿਹੀਆਂ ਹੋਰ ਗੱਲਾਂ ਵੀ ਹੈਗੀਆਂ, ਜਿਵੇਂ ਜਿਵੇਂ ਯਾਦ ਆਈ ਜਾਣਗੀਆਂ ਗੱਲਾਂ ਸਾਰੀਆਂ ਸਹੀ ਕਰਾਂਗੇ ਤੇ ਲੋਕਾਂ ਨੂੰ ਦੱਸਦੇ ਰਵਾਂਗੇ। ਮੇਨ ਲੋਕਾਂ ਨੇ ਆਹ ਦੋ ਚਾਰ ਗੱਲਾਂ ਪੁੱਛੀਆਂ ਸੀ ਉਹਦੇ ਪਰਿਵਾਰ ਬਾਰੇ ਤੇ ਉਹ ਆਪਾਂ ਦੱਸਤਾ, ਜਾਂ ਜਿਹੜਾ ਉਹਦਾ ਗੁਣ ਸੀ ਵੀ ਉਹ ਨਸ਼ਾ ਨਹੀਂ ਕਰਦਾ ਸੀਗਾ, ਟੱਚ ਹੀ ਨਹੀਂ ਕੀਤਾ ਨਸ਼ਾ ਉਹਨੇ, ਤੇ ਇੱਕ ਜਿਹੜੀ ਕੇਸਾਂ ਨੂੰ ਉਹਨੇ ਕੈਂਚੀ ਨਹੀਂ ਲਵਾਈ, ਆਪਦਾ ਜਿਹੜਾ ਸਿੱਖੀ ਸਰੂਪ ਆ ਉਹਨੇ ਅਖੀਰ ਤੱਕ ਕਾਇਮ ਰੱਖਿਆ। ਤੇ ਬਾਕੀ ਜਿਵੇਂ ਜਿਵੇਂ ਹੋਰ ਗੱਲਾਂ ਯਾਦ ਆਈ ਜਾਣਗੀਆਂ ਆਪਾਂ ਲੋਕਾਂ ਸਾਹਮਣੇ ਪੇਸ਼ ਕਰਦੇ ਰਵਾਂਗੇ। ਹਾਂ, ਲੋਕਾਂ ਨੇ ਸਾਥ ਬਹੁਤ ਦਿੱਤਾ, ਸੱਚੀ ਗੱਲ ਦਾ ਲੋਕ ਸਾਥ ਦਿੰਦੇ ਆ। ਜੇ ਆਪਾਂ ਐਵੇਂ ਹੀ ਊਟ ਪਟਾਂਗ ਮਰੀ ਜਾਗੇ ਜਾਂ ਲੋਕਾਂ ਦੇ ਤਵੇ ਲਾਈ ਜਾਗੇ, ਉਹ ਗੱਲ ਗਲਤ ਆ।
ਚਲੋ।
ਬਾਕੀ ਬਾਈ ਲੋਕਾਂ ਦਾ ਧੰਨਵਾਦ ਕਰਦੇ ਆ, ਲੋਕਾਂ ਨੇ ਸਾਡੀ ਔਕਾਤ ਤੋਂ ਵੱਧ ਸਾਥ ਦਿੱਤਾ, ਬਹੁਤ ਪਿਆਰ ਦਿੱਤਾ। ਤੇ ਜਿੰਨੇ ਵੀ ਫੋਨ ਆਉਂਦੇ ਆ, ਵਧੀਆ ਗੱਲ ਇਹ ਹੁੰਦੀ ਆ ਸਾਰੇ ਖਾਨਦਾਨੀ ਬੰਦੇ ਹੁੰਦੇ ਆ, ਕੋਈ ਐ ਨਹੀਂ ਵੀ ਕੋਈ ਊਟ ਪਟਾਂਗ ਜਾਂ ਊਂ ਭਕਾਈ ਮਾਰਨ ਵਾਲਾ ਬੰਦਾ ਹੁੰਦਾ, ਸਾਰੇ ਵਧੀਆ ਬੰਦੇ, ਜਾਣੀ ਕਿ ਪੰਜਾਬ ਦੀ ਕਰੀਮ ਦੇ ਫੋਨ ਆਉਂਦੇ ਆ ਵੀ ਉਹਨਾਂ ਨੇ ਪਿਆਰ ਦਿੱਤਾ, ਉਹਨਾਂ ਕਰਕੇ ਜਿਹੜਾ ਚੈਨਲ ਆ ਸਾਡਾ ਪੇਜ ਆ ਇੱਥੋਂ ਤੱਕ ਵਧਿਆ। ਜੇ ਉਹ ਨਾ ਪਿਆਰ ਦਿੰਦੇ ਤਾਂ ਅਸੀਂ ਕੁਛ ਵੀ ਨਹੀਂ ਸੀ। ਤੇ ਉਹਨਾਂ ਤੋਂ ਉਮੀਦ ਕਰਦੇ ਹਾਂ ਅੱਗੇ ਵੀ ਪਿਆਰ ਦਿੰਦੇ ਰਹਿਣਗੇ। ਹੁਣ ਤੱਕ ਜਿਹੜਾ ਉਹਨਾਂ ਨੇ ਪਿਆਰ ਦਿੱਤਾ ਉਹਦਾ ਧੰਨਵਾਦ।